ਘੁੱਗੀ, ਜੇਕਰ ਮੈਂ ਤੈਨੂੰ ਕਹਾਂ ਵੀ ਤੂੰ ਇੱਕ ਕਿੱਲੇ ਦੇ ਵਿੱਚੋਂ ਆਉਣ ਵਾਲੇ 5 ਸਾਲਾਂ ਦੇ ਵਿੱਚ 20 ਲੱਖ ਰੁਪਈਆ ਕਮਾ ਲੇ, ਤਾਂ ਮੰਨੇ ਬਾਬਿਆਂ ਨੂੰ?
ਹਾਂ ਬਾਈ। ਉਹ ਕਿਵੇਂ ਬਾਈ?
ਤੂੰ ਇੱਕ ਕਿੱਲੇ ਚੋਂ ਕਿੰਨੇ ਪੈਸੇ ਕਮਾ ਲੈਣਾ ਸਾਲ ਦੇ?
80-90 ਹਜ਼ਾਰ।
ਦੋ ਫਸਲਾਂ ਚੋਂ 80-90 ਹਜ਼ਾਰ ਬਚਦਾ?
ਹਾਂ।
ਤੇ 5 ਸਾਲਾਂ 'ਚ ਤੂੰ ਇੱਕ ਕਿੱਲੇ ਚੋਂ ਕਮਾਇਆ 4 ਲੱਖ ਰੁਪਈਆ।
ਹਾਂ।
ਸੱਜਣਾ, ਅੱਜ ਮੈਂ ਤੈਨੂੰ ਇੱਕ ਇਹੋ ਜਿਹੀ ਥਿਊਰੀ ਦੱਸ ਦੂੰ ਜਿਹਦੇ ਨਾਲ ਤੈਨੂੰ ਇੱਕ ਕਿੱਲੇ ਦੇ ਵਿੱਚੋਂ ਆਉਣ ਵਾਲੇ 5 ਸਾਲਾਂ ਵਿੱਚ 20 ਲੱਖ ਰੁਪਈਆ ਬਚੂ।
ਉਹ ਕਿਵੇਂ ਬਈ?
ਤਾਂ ਦੋਸਤੋ, ਜੇਕਰ ਤੁਸੀਂ ਵੀ ਇੱਕ ਕਿੱਲੇ ਚੋਂ 20 ਲੱਖ ਰੁਪਈਆ ਕਮਾਉਣਾ ਨਾ, ਤਾਂ ਤੁਸੀਂ ਕੀ ਕਰਨਾ? ਤੁਸੀਂ ਸਿਰਫ 5 ਸਾਲ ਸਬਰ ਤੇ ਸੰਤੋਖ ਰੱਖਣਾ। ਇਹਦੇ ਵਿੱਚ ਨਾ ਤਾਂ ਤੁਹਾਨੂੰ ਟਰੈਕਟਰ ਦੀ ਲੋੜ, ਨਾ ਤੁਹਾਨੂੰ ਸੰਦਾਂ ਦੀ ਲੋੜ, ਨਾ ਤੁਹਾਨੂੰ ਰੇਹ ਦੀ ਲੋੜ, ਨਾ ਯੂਰੀਆ ਦੀ ਲੋੜ, ਨਾ ਪੈਸਟੀਸਾਈਡ ਦੀ ਲੋੜ, ਨਾ ਡਰੰਮੀਆਂ ਚੱਕਣ ਦੀ ਲੋੜ, ਨਾ ਲੇਬਰ ਦੀ ਲੋੜ।
ਐਪ ਦੀ ਕਿਹੜੀ ਫਸਲ ਆ ਇਹ?
ਫਸਲ ਮੈਂ ਤੈਨੂੰ ਕਹਿ ਨਾ, ਤੂੰ ਆਖੇਂਗਾ ਯਾਰ ਵਾਕਈ ਮੱਲੀ ਸਿਆਂ ਅੱਜ ਤੂੰ ਬਹੁਤ ਤਗੜੀ ਗੱਲ ਕਹਿ ਤੀ।
ਦੱਸ ਵੀ।
ਨਾਲੇ ਪਾਣੀ ਦੀ ਬਚਤ, ਵਾਤਾਵਰਨ ਦੀ ਬਚਤ, ਮਾਹੌਲ ਹਰਿਆ ਭਰਿਆ ਰਹੂ ਨਾਲੇ।
ਠੀਕ ਆ।
ਠੀਕ ਹੈ?
ਦੱਸ ਵੀ।
ਆ ਜਾ, ਵਿਖਾਵਾਂ ਫਸਲ ਤੈਨੂੰ ਫਿਰ?
ਦਿਖਾ।
ਆ ਜਾ ਫਿਰ।
ਇੱਥੇ ਲੱਗੀ ਆ?
ਆ ਜਾ, ਇੱਥੇ ਹੀ ਆ ਫਸਲ, ਜਿਹੜੀ ਕਿ ਮੈਂ ਖੁਦ ਹੈਰਾਨ ਆ, ਲੋਕ ਕਰੋੜਪਤੀ ਬਣ ਗਏ ਉਹ ਫਸਲ ਲਾ ਕੇ।
ਅੱਛਾ।
ਹਾਂ, ਆ ਜਾ, ਆ ਜਾ। ਆ ਹੀ ਉਹ ਫਸਲ।
ਸਪੈਦਾ ਹੈ ਤਾਂ।
ਹਾਂ, ਆ ਸ਼ਪੈਦਾ।
ਇਹ ਕਿਵੇਂ ਓਏ?
ਇਹ ਮੈਂ ਤੁਹਾਨੂੰ ਦੱਸ ਦਿੰਨਾ। ਤਾਂ ਕਈਆਂ ਵੀਰਾਂ ਨੇ ਕਹਿਣਾ, ਮੱਲੀ ਉਦੋਂ ਤਾਂ ਤੂੰ ਕਹਿੰਦਾ ਸੀ ਇਹ 60 ਲੀਟਰ ਪਾਣੀ ਪੀ ਜਾਂਦਾ ਆਹ ਦਿਨ ਦਾ ਸ਼ਪੈਦਾ।
ਹਾਂ।
ਪਰ ਦੋਸਤੋ, ਉਹ ਸ਼ਪੈਦਾ ਉਹ ਸੀ ਜਿਹਦੀ ਕਿ 5 ਸਾਲ ਤੋਂ ਉਮਰ ਜ਼ਿਆਦਾ ਹੋ ਜਾਂਦੀ ਹੈ। ਜਦੋਂ ਸ਼ਪੈਦਾ ਬੁੱਢਾ ਹੋ ਜਾਂਦਾ ਨਾ, ਤੇ ਉਹਨੇ ਫਿਰ ਪਾਣੀ ਖਿੱਚਣਾ ਸਟਾਰਟ ਕਰਨਾ ਹੀ ਕਰਨਾ, ਉਦੋਂ ਉਹ ਜ਼ਿਆਦਾ ਪੀ ਜਾਂਦਾ। ਵੈਸੇ ਸ਼ਪੈਦਾ ਸੇਮ ਵਾਲੀ ਜਗ੍ਹਾ 'ਚ ਲੱਗਣਾ ਚਾਹੀਦਾ, ਪਰ ਜੇਕਰ ਆਪਾਂ ਕੰਪੈਰੀਜ਼ਨ ਕਰੀਏ ਝੋਨੇ ਤੇ ਖਰਚਾ ਹੁੰਦਾ, ਝੋਨੇ ਤੇ ਜਿੰਨੀ ਪਾਣੀ ਦੀ ਵੇਸਟੇਜ ਹੁੰਦੀ ਹੈ, ਉਸ ਹਿਸਾਬ ਨਾਲ ਜਿਹੜਾ ਸ਼ਪੈਦਾ ਨਾ, ਇਹ ਘੱਟੋ ਘੱਟ ਦੋਸਤੋ 5 ਸਾਲਾਂ ਦੇ ਵਿੱਚ ਜਿੰਨਾ ਪਾਣੀ ਆਪਾਂ ਇੱਕ ਵਾਰੀ ਝੋਨਾ ਪਾਲਣ ਤੇ ਲਾ ਦਿੰਨੇ ਆ ਨਾ, ਓਨਾ ਪਾਣੀ ਇਹ 5 ਸਾਲਾਂ 'ਚ ਲੈਂਦਾ।
ਅੱਛਾ।
ਹਾਂ, ਤਾਂ ਦੋਸਤੋ, ਸਿੱਧੇ ਤੌਰ ਤੇ ਮੈਂ ਇਹ ਕਹਿ ਰਿਹਾ ਵੀ ਤੁਸੀਂ ਲਾਉਣਾ ਆਪਦੇ ਖੇਤ ਦੇ ਵਿੱਚ ਸ਼ਪੈਦਾ। ਜੇਕਰ ਤੁਹਾਡੇ ਕੋਲੇ 5 ਕਿੱਲੇ ਜ਼ਮੀਨ ਆ ਤਾਂ ਤੁਸੀਂ 1 ਕਿੱਲੇ ਦੇ ਵਿੱਚ ਟਰਾਈ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ 10 ਕਿੱਲੇ ਆ ਤਾਂ ਤੁਸੀਂ 2 ਤੋਂ 3 ਕਿੱਲਿਆਂ ਦੇ ਵਿੱਚ ਟਰਾਈ ਕਰ ਸਕਦੇ ਹੋ। ਮੈਂ ਸਾਰੇ ਕਿੱਲਿਆਂ ਦੇ ਵਿੱਚ ਸ਼ਪੈਦਾ ਲਾਉਣ ਨੂੰ ਨਹੀਂ ਕਹਿ ਰਿਹਾ। ਜੇਕਰ ਤੁਸੀਂ 1 ਕਿੱਲੇ ਦੇ ਵਿੱਚ ਸ਼ਪੈਦਾ ਲਾਉਣੇ ਹੋ ਤਾਂ ਤੁਹਾਨੂੰ 20 ਲੱਖ ਰੁਪਈਆ ਮੇਰੇ ਤੋਂ ਲਿਖਾ ਲਓ ਅੱਜ, ਜਿਹੜਾ ਵੀ ਬੰਦਾ ਲਾਉਣ ਜਾ ਰਿਹਾ ਸ਼ਪੈਦਾ, ਤੇ ਮੈਂ ਗਰੰਟੀ ਨਾਲ ਕਹਿਣਾ ਵੀ ਤੁਸੀਂ 20 ਲੱਖ ਰੁਪਈਆ ਕਮਾਓਗੇ, ਜਿਹਦੇ ਵਿੱਚ ਕਿ ਤੁਹਾਨੂੰ ਸੰਦ ਸੱਪੇ ਲੈਣ ਦੀ ਲੋੜ ਨਹੀਂ, ਭਕਾਈ ਖਤਮ। ਤੇ ਦੋਸਤੋ, ਸਿਰਫ ਇੱਕ ਵਾਰਾਂ ਤੁਸੀਂ ਉਹ ਲਾਉਣਾ, 20,000 ਰੁਪਈਆ ਖਰਚਾ ਆਉਂਦਾ ਸਿਰਫ ਇੱਕ ਵਾਰ ਲਾਉਣ ਤੇ। ਉਹ ਵੀ ਲੇਬਰ ਨੇ ਆਣ ਕੇ ਸ਼ਪੈਦਾ ਲਾ ਦੇਣਾ, ਤੁਸੀਂ ਵਾਹ ਕੇ ਪੈਲੀ ਪੱਧਰ ਕਰਕੇ ਕੰਪਿਊਟਰ ਕਿਰਾਇਆ ਲਾ ਕੇ ਦੇ ਦੇਣੀ। ਤਾਂ ਵੈਸੇ ਤਾਂ ਦੋਸਤੋ ਇੱਕ ਕਿੱਲੇ ਦੇ ਵਿੱਚ 1500 ਬੂਟਾ ਲੱਗਦਾ, ਪਰ ਮੈਂ ਦੋਸਤੋ ਤੁਹਾਨੂੰ ਰੈਕਮੈਂਡ ਕਰੂੰਗਾ ਤੁਸੀਂ 1000 ਤੋਂ 1100 ਬੂਟਾ ਲਾਉਣਾ। ਤਾਂ ਦੋਸਤੋ, ਹਾਈਬ੍ਰਿਡ ਬੂਟਾ ਆਊਗਾ 10 ਰੁਪਏ ਦਾ, ਕਲੋਨ ਨਾਂ ਦਾ ਇੱਕ ਬੂਟਾ, ਉਹ ਤੁਸੀਂ ਜੇਕਰ ਲਾਓਗੇ ਤਾਂ 5 ਸਾਲਾਂ ਦੇ ਵਿੱਚ ਬਹੁਤ ਵਧੀਆ ਤੇ ਛੇਤੀ ਤਿਆਰ ਹੋ ਜਾਂਦਾ। ਤੇ ਦੋਸਤੋ, 3 ਮਹੀਨਿਆਂ ਦੇ ਵਿੱਚ ਸਿਰਫ ਤੁਸੀਂ ਇੱਕ ਵਾਰ ਇਹਨੂੰ ਪਾਣੀ ਲਾਉਣਾ। ਜੇਕਰ ਤੁਹਾਡੇ ਕੋਲ ਮੋਟਰ ਆ ਤਾਂ ਮੋਟਰ ਦਾ ਲਾ ਦਿਓ, ਨਹਿਰ ਦਾ ਤੇ ਨਹਿਰ ਦਾ ਲਾ ਦਿਓ। ਦੂਜੀ ਗੱਲ ਦੋਸਤੋ, ਜੇਕਰ ਤੁਹਾਨੂੰ ਲੱਗਦਾ ਨਾ ਵੀ ਇਹਨੂੰ ਥੋੜੀ ਜਿਹੀ ਤੁਸੀਂ ਇਹਨੂੰ ਯੂਰੀਆ ਮਾੜੀ ਮੋਟੀ ਇੱਕ ਵਾਰਾਂ ਜਦੋਂ ਤੁਰਦਾ ਛਪੈਦਾ ਉਦੋਂ ਥੋੜੀ ਜਿਹੀ ਯੂਰੀਆ ਤੁਸੀਂ ਮਾਮੂਲੀ ਜਿਹੀ ਯੂਰੀਆ ਨੂੰ ਇੱਕ ਵਾਰ ਪਾ ਸਕਦੇ ਜੀ, ਉਹ ਵੀ ਥੋੜੀ ਜਿਹੀ ਮੁੱਢਾਂ 'ਚ ਦੇਣੀ ਉਹਨੂੰ, ਬਿਲਕੁਲ ਬਰੀਕ ਮਹੀਨ। ਇਸ ਤੋਂ ਬਾਅਦ ਤੁਸੀਂ ਇਹਨੂੰ ਕੁਛ ਵੀ ਨਹੀਂ ਦੇਣਾ, ਸਿਰਫ ਸਾਫ ਸਫਾਈ ਰੱਖਣੀ ਆ ਤੇ ਜਾਂ ਹਰ 6 ਮਹੀਨਿਆਂ ਬਾਅਦ ਛਪੈਦਿਆਂ ਦੇ ਮੁੱਢਾਂ ਦੇ ਵਿੱਚ ਕਲੀ ਜਿਹੜੀ ਕਿ ਘੁਣ ਘੁਣ ਤੋਂ ਸਿਉਂਕ ਸਿਉਂਕ ਤੋਂ ਵੀ ਸਿਉਂਕ ਨਾ ਪੈ ਜੇ, ਉਸ ਤੋਂ ਸਿਰਫ ਮੁੱਢਾਂ ਤੇ ਤੁਸੀਂ ਕਲੀ ਲਾਉਣੀ ਆ। ਤਾਂ ਦੋਸਤੋ ਤੁਸੀਂ 5 ਸਾਲਾਂ ਦੇ ਵਿੱਚ 20 ਲੱਖ ਰੁਪਈਆ ਵੱਟ ਲਓਗੇ। ਅੱਜ ਦੀ ਡੇਟ ਦੇ ਵਿੱਚ ਰੇਟ ਕਿੰਨਾ ਛਪੈਦੇ ਦਾ? 1000 ਰੁਪਈਏ ਕੁਆਂਟਲ ਆ ਦੋਸਤੋ, 1000 ਰੁਪਈਏ ਨੂੰ ਕੁਆਂਟਲ ਛਪੈਦਾ ਮਿਲਦਾ ਨਹੀਂ ਪਿਆ। ਤੇ ਜੇਕਰ ਆਪਾਂ ਛਪੈਦੇ ਦੀ ਗੱਲ ਕਰੀਏ ਤਾਂ ਛਪੈਦਾ 5 ਸਾਲਾਂ ਦੇ ਵਿੱਚ 3 ਤੋਂ 4 ਕੁਆਂਟਲ ਹੋ ਜਾਂਦਾ। ਆਪਾਂ 3 ਕੁਆਂਟਲ ਮੰਨ ਕੇ ਚੱਲਦੇ ਹਾਂ, ਕੁਆਂਟਲ ਉਹਦੇ ਚੋਂ ਖਰਚਾ ਕੱਢ ਦਿਓ, ਠੀਕ ਆ ਕਿ ਨਹੀਂ? ਵੈਸੇ ਤਾਂ 100 ਰੁਪਈਏ ਕੁਆਂਟਲ ਹੁੰਦਾ ਵੱਡਾ ਵਢਾਈ ਦਾ, ਕੁਆਂਟਲ ਉਹਦੇ ਚੋਂ ਖਰਚਾ ਕੱਢ ਜੋ 2 ਕੁਆਂਟਲ ਬਚ ਗਿਆ। 1000 ਰੁਪਈਏ ਦੇ ਹਿਸਾਬ ਨਾਲ 2000 ਦਾ ਤੁਹਾਡਾ ਇੱਕ ਛਪੈਦਾ ਵਿਕੂਗਾ। ਮੇਰੇ ਕੋਲੇ ਪਰਚੀ ਆ, ਮੈਂ ਸਾਰਾ ਤੁਹਾਨੂੰ ਸਮਝਾ ਦਿੰਦਾ। ਆ ਰਹੀ ਪਰਚੀ, ਆਜੋ ਮੈਂ ਤੁਹਾਨੂੰ ਸਮਝਾ ਦਿੰਦਾ ਵੀ ਤੁਸੀਂ ਲਾਉਣਾ ਕਿਵੇਂ ਇਹਨੂੰ। ਤੇ ਦੋਸਤੋ ਜਿਵੇਂ ਕਿ 36-40 ਦਾ ਕਿੱਲਾ ਹੁੰਦਾ, ਚੌੜਾਈ ਕਿੱਲੇ ਦੀ ਹੋ ਗਈ 36 ਕਰਮਾਂ ਤੇ ਲੰਬਾਈ ਹੋ ਗਈ 40 ਕਰਮਾਂ, ਜਿਹਦੇ 'ਚ 220 ਫੁੱਟ ਹੁੰਦੇ ਆ ਤੇ ਚੌੜਾਈ 'ਚ 36 ਕਰਮਾਂ 'ਚ 198 ਫੁੱਟ ਹੁੰਦੇ ਆ। ਤਾਂ ਦੋਸਤੋ ਤੁਸੀਂ ਕੀ ਕਰਨਾ ਵੀ 10 ਫੁੱਟ ਤੇ ਇੱਕ ਲਾਈਨ ਲਾਉਣੀ ਆ ਚੌੜਾਈ ਵਾਲੇ ਪਾਸਿਓਂ, ਲੰਬਾਈ ਵਾਲੇ ਪਾਸਿਓਂ ਤੁਸੀਂ 4 ਫੁੱਟ ਤੇ ਇੱਕ ਬੂਟਾ ਲਾਉਣਾ। ਜਦੋਂ ਤੁਸੀਂ ਲੰਬਾਈ ਵਾਲੇ ਪਾਸੇ ਤੁਹਾਡੇ 55 ਬੂਟੇ ਲੱਗ ਜਾਣਗੇ ਤੇ ਚੌੜਾਈ ਵਾਲੇ ਪਾਸੇ ਤੁਹਾਡੀਆਂ 20 ਬੂਟੇ ਲੱਗ ਜਾਣਗੇ, ਯਾਨੀ ਕਿ 20 ਲਾਈਨਾਂ ਹੋ ਜਾਣਗੀਆਂ ਐ ਲੰਮੀਆਂ। ਤਾਂ ਦੋਸਤੋ ਇਹਦੇ ਵਿੱਚ 10 ਫੁੱਟ ਤੇ ਮੈਂ ਬੂਟਾ ਕਿਉਂ ਕਹਿ ਰਿਹਾ, ਇਧਰੋਂ 4 ਫੁੱਟ ਤੇ ਕਿਉਂ ਕਹਿ ਰਿਹਾ? ਕਿਉਂਕਿ ਦੋਸਤੋ ਜੇਕਰ ਤੁਸੀਂ 2 ਸਾਲ ਕਣਕ ਬੀਜਣੀ ਹੈ ਨਾ ਵਿੱਚ, ਤਾਂ 2 ਸਾਲ ਛਪੈਦਾਂ ਦੇ ਵਿੱਚ ਤੁਸੀਂ ਕਣਕ ਬੀਜ ਸਕਦੇ ਹੋ ਆਪਦੇ ਖਾਣ ਜੋਗੀ। ਇੱਕ ਕਿੱਲੇ ਦੇ ਵਿੱਚ 20-22 ਮਣ ਕਣਕ ਆਰਾਮ ਨਾਲ ਨਿਕਲ ਆਊਗੀ, ਜਿਹਦੇ ਵਾਸਤੇ ਤੁਹਾਨੂੰ ਥੋੜੀ ਜਿਹੀ ਮਿਹਨਤ ਕਰਨੀ ਪਊਗੀ। ਜੇਕਰ ਤੁਸੀਂ ਕਣਕ ਨੂੰ ਪਾਣੀ ਲਾਓਗੇ ਤਾਂ ਛਪੈਦੇ ਨੂੰ ਵੀ ਪਾਣੀ ਲੱਗੂਗਾ। ਉਹਦੇ ਵਿੱਚ ਛਪੈਦਾ ਤੁਹਾਡੇ ਤੋਂ ਪਾਣੀ ਮੰਗ ਹੀ ਨਹੀਂ ਰਿਹਾ, ਉਹ ਤਾਂ ਤੁਸੀਂ ਕਣਕ ਪਾਲ ਰਹੇ ਹੋ, ਉਹਦੇ 'ਚ ਵੀ ਪਾਣੀ ਦੀ ਬਚਤ ਆ। ਦੂਜੀ ਗੱਲ ਦੋਸਤੋ, ਝੋਨਾ ਲਾਉਣ ਦੀ ਬਿਲਕੁਲ ਲੋੜ ਨਹੀਂ। ਝੋਨੇ ਦੀ ਜਗ੍ਹਾ ਤੇ ਤੁਸੀਂ ਸਬਜ਼ੀ ਲਾ ਸਕਦੇ ਹੋ, ਮਤੀਰਾ ਲਾ ਸਕਦੇ ਹੋ, ਖਰਬੂਜਾ ਲਾ ਸਕਦੇ ਹੋ, ਖੱਖੜੀਆਂ ਲਾ ਸਕਦੇ ਹੋ, ਬਤਾਊਂ ਲਾ ਸਕਦੇ ਹੋ। ਜਿਹੜੀਆਂ ਵੀ ਸਬਜ਼ੀਆਂ ਉਸ ਸਮੇਂ ਲੱਗਣੀਆਂ ਉਹ ਸਬਜ਼ੀਆਂ ਤੁਸੀਂ ਲਾ ਕੇ kmai ਕਰ ਸਕਦੇ ਹੋ। ਤਾਂ ਦੋਸਤੋ ਇਸ ਤਰ੍ਹਾਂ ਇੱਕ ਕਿਸਾਨ ਨੇ ਕੀਤਾ। ਤਾਂ ਦੋਸਤੋ ਇਹਦੇ 'ਚ ਮੈਂ 1100 ਬੂਟੇ ਲਾਏ ਨੇ ਤਾਂ 3 ਕੁਆਂਟਲ ਵਜਨ ਹੁੰਦਾ ਦੋਸਤੋ। ਅੱਜ ਦਾ ਰੇਟ ਦੋਸਤੋ 1000 ਰੁਪਈਆ, ਤਾਂ 3000 ਰੁਪਈਆ ਵੱਟਿਆ ਜਾਂਦਾ ਇੱਕ ਛਪੈਦੇ ਦਾ। 1000 ਰੁਪਈਆ ਆਪਾਂ ਖਰਚਾ ਕੱਢਦੇ ਹਾਂ, ਆਪਾਂ 2000 ਮੰਨ ਕੇ ਚੱਲਦੇ ਹਾਂ। ਤਾਂ ਦੋਸਤੋ 1100 ਚੋਂ ਜੇਕਰ 1000 ਬੂਟਾ ਵੀ ਤੁਹਾਡਾ ਵਿਕ ਗਿਆ ਨਾ, ਤਾਂ 20 ਲੱਖ ਰੁਪਏ ਦਾ ਬੂਟਾ ਸਿੱਧਾ 1000 ਨੂੰ ਗੁਣਾ ਕਰ ਲਓ 2000 ਨਾਲ, 20 ਲੱਖ ਰੁਪਈਆ ਤੁਹਾਡਾ ਇੱਕ ਕਿੱਲਾ ਬਚਾਊਗਾ, ਜਿਹਦੇ ਵਿੱਚ ਤੁਸੀਂ 2-3 ਸਾਲ ਫਸਲਾਂ ਵੀ ਬੀਜੋਗੇ, ਉਹਦੀ ਇਨਕਮ ਤੁਹਾਨੂੰ ਵੱਖਰੀ ਹੋਵੇਗੀ। ਦੂਜਾ ਤੁਸੀਂ ਪਾਣੀ ਵੱਖਰਾ ਬਚਾਓਗੇ। ਤੀਜਾ ਤੁਹਾਨੂੰ ਕਿਸੇ ਸੰਦ ਸੱਪੇ ਦੀ ਲੋੜ ਨਹੀਂ ਪੈਂਦੀ। ਛਪੈਦਾ ਦੋਸਤੋ, 100 ਰੁਪਿਆ ਕੁਆਂਟਲ ਲੈਣਾ, ਬਾਊ ਬਣ ਕੇ ਤੁਸੀਂ ਬਹਿ ਜਾਣਾ, ਆਪੇ ਹੀ ਉਹਨਾਂ ਨੇ ਵੱਢ ਲੈਣਾ। ਤੁਹਾਡੇ ਕੋਲ ਤਾਂ ਬਾਊ ਭੱਜੇ ਆਉਣਗੇ, ਬਾਈ ਜੀ ਛਪੈਦਾ ਸਾਨੂੰ ਦੇਈ, ਛਪੈਦਾ ਸਾਨੂੰ ਦੇਈ, ਲੇਬਰ ਵੀ ਦੇਣਗੇ ਤੇ ਨਾਲੇ ਤੁਹਾਨੂੰ ਨਗਦ ਪੈਸੇ, ਨਗਦ ਕੈਸ਼, ਨਾ ਕੋਈ ਹੇਰਾ ਨਾ ਕੋਈ ਫੇਰੀ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਕਰਜ਼ੇ ਤੋਂ ਬਚ ਸਕਦੇ ਜੇ, ਨਾਲੇ ਤਾਂ ਤੁਸੀਂ ਵਾਤਾਵਰਨ ਨੂੰ ਸੌਖਾ ਰੱਖੋਗੇ। ਜੇਕਰ ਛਪੈਦਾ ਲੱਗਿਆ ਹੋਊਗਾ ਨਾ ਦੋਸਤੋ, ਤੇ ਵਾਤਾਵਰਨ ਤੁਹਾਡਾ ਹਰਿਆ ਭਰਿਆ ਰਹੂਗਾ, ਆਕਸੀਜਨ 'ਚ ਵਾਧਾ ਕਰੋਗੇ, ਇਕੋ ਫਰੈਂਡਲੀ ਮਾਹੌਲ ਹੋ ਜਾਊਗਾ ਤੇ ਨਾਲੇ ਤੁਸੀਂ ਬਿਮਾਰੀਆਂ ਤੋਂ ਬਚੋਗੇ, ਨਾਲੇ ਤੁਸੀਂ ਰੇਹਾਂ ਖਾਦਾਂ ਤੋਂ ਬਚੋਗੇ। ਠੀਕ ਹੈ ਕਿ ਨਹੀਂ? ਤਾਂ ਮੈਂ ਇਹ ਗੱਲ ਕਹਿਣਾ ਵੀ ਜਿਹਦੇ ਕੋਲ ਵੀ 5-6 ਕਿੱਲੇ ਜ਼ਮੀਨ ਆ, ਉਹ ਕਿੱਲਾ, 1.5 ਕਿੱਲਾ, 2 ਕਿੱਲੇ ਛਪੈਦਾ ਲਾ ਕੇ ਭੁੱਲ ਜੇ, ਕਹਿ ਦੇ ਵੀ 5 ਸਾਲ ਮੈਂ ਪੈਲੀ ਕਿਸੇ ਨੂੰ ਦੇਤੀ, ਜਾਂ ਐ ਸਮਝੇ ਕਿ ਮੇਰੇ ਕੋਲ ਤਾਂ 4 ਕਿੱਲੇ ਜ਼ਮੀਨ ਰਹਿ ਗਈ, 4 ਕਿੱਲੇ 'ਚ ਆਪਦੀ ਫਸਲਬਾੜੀ ਬੀਜ ਸਕਦਾ। ਤਾਂ ਤੁਸੀਂ ਦੋਸਤੋ 5 ਸਾਲਾਂ ਬਾਅਦ ਤੁਸੀਂ ਸਾਰੇ ਵਾਹਣ ਦੇ ਵਿੱਚ ਛਪੈਦਾ ਨਾ ਲਾਇਆ ਤਾਂ ਮੇਰਾ ਨਾਂ ਬਦਲ ਦਿਆ ਜੀ। ਤੁਸੀਂ 5 ਸਾਲਾਂ ਬਾਅਦ ਨਜ਼ਾਰੇ ਲਾਓਗੇ, ਰੁਪਈਆ 20-25 ਲੱਖ ਜਦੋਂ ਬਚਦਾ ਨਾ 5 ਸਾਲਾਂ ਬਾਅਦ ਦੋਸਤੋ 20 ਲੱਖ ਰੁਪਈਆ ਤੁਸੀਂ ਕਿੱਥੋਂ ਬਚਾ ਲਓਗੇ? ਆਮ ਵਾਹੀ ਕਰਕੇ ਬਚਦਾ ਹੀ ਨਹੀਂ, ਖਰਚੇ ਬਹੁਤ ਪੈ ਜਾਂਦੇ, ਉਧਰੋਂ ਫਸਲਾਂ ਫੁਸਲਾਂ ਡੁੱਬ ਜਾਂਦੀਆਂ। ਇੱਕ ਦੋਸਤੋ ਜੇਕਰ ਪਾਣੀ ਪੂਣੀ ਆ ਗਿਆ, ਬਾੜ ਬੂੜ ਆ ਗਈ, ਫਿਰ ਵੀ ਤੁਹਾਡਾ ਛਪੈਦਾ ਸੁਰੱਖਿਅਤ ਆ, ਛਪੈਦਾ ਤਾਂ ਨਹੀਂ ਤੁਹਾਡਾ ਕਿਤੇ ਜਾਂਦਾ। ਤਾਂ ਦੋਸਤੋ vedio ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ।